ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਸਿਆਂ, ਜੇ ਕੋਈ ਕਸਰ ਬਾਕੀ ਰਹਿ ਗਈ ਤਾਂ ਉਹ ਵੀ ਪੂਰੀ ਕਰ ਲਾ। ਤੈਨੂੰ ਉਸ ਦਿਨ ਹੀ ਕਿਹਾ ਸੀ। ਮੇਰੇ ਨਾਲ ਭੈਣਾਂ ਬੈਠੀਆਂ ਨੇ, ਪਿਛਲੇ ਪਾਸੇ ਭਰਾ ਖੜਾ, ਇਧਰ ਬਾਪੂ ਬੈਠਾ, ਸਰਪੰਚ ਬੈਠਾ, ਸਾਰੀ ਉਹ ਪੰਚਾਇਤ ਬੈਠੀ ਹੈ, ਅਸੀਂ ਸਾਰੇ ਇੱਕ ਥਾਂ ਹੀ ਬੈਠੇ ਆ। ਜਿਹੜਾ ਮੁਕੱਦਮਾ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ, ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ, ਪੁਲਿਸ ਨਾਲ ਉਹ ਕਰਤਾ, ਗੱਡੀਆਂ ਦੀ ਭੰਨ ਤੋੜ ਕਰਤੀ ਜੀ, ਜੋ ਤੁਸੀਂ ਕੀਤਾ, ਅਠਾਰਾਂ ਨੰਬਰ ਮੁਕੱਦਮਾ ਧਨੌਲੇ ਥਾਣੇ 'ਚ ਦਰਜ ਕੀਤਾ। ਸੋ ਆ ਜਾ, ਜੇ ਹਲੇ ਵੀ ਤੇਰਾ ਢਿੱਡ ਨਹੀਂ ਭਰਿਆ, ਭਾਨੇ ਨੂੰ ਅੰਦਰ ਰੱਖ ਕੇ, ਭਾਨੇ ਨੂੰ ਕਟਾ ਕੇ, ਜਲੀਲ ਕਰਾ ਕੇ, ਵੀਡੀਓ ਉਹਦੀਆਂ ਦੇਖ ਕੇ, ਬਣਾ ਕੇ, ਹਲੇ ਵੀ ਤੇਰਾ ਨਹੀਂ ਸਬਰ ਭਰਿਆ। ਇੱਕ ਪਾਸੇ ਤੇਰੀ ਪੁਲਿਸ, ਤੇਰਾ ਡੀਜੀਪੀ ਅਰਪਿਤ ਸ਼ੁਕਲਾ, ਤੇਰਾ ਏਡੀਜੀਪੀ ਜਸਕਰਨ ਸਿੰਘ, ਡੀਆਈਜੀ ਭੁੱਲਰ, ਏਡੀਜੀਪੀ ਗੁਰਿੰਦਰ ਢਿੱਲੋਂ, ਤੇਰੇ ਚਾਰ ਅਫਸਰ ਦਸਤਖਤ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ, ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ। ਪਰ ਉਸੇ ਤਿੰਨ ਤਰੀਕ ਨੂੰ ਆਥਣੇ ਸਾਢੇ ਕੁ ਪੰਜ ਦਾ ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ, ਵਿੱਚ ਲੱਖਾ ਸਿਧਾਣਾ, ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ, ਵਿੱਚ ਭਾਨੇ ਸਿੱਧੂ ਦਾ ਬਾਪੂ, ਭਾਨੇ ਦਾ ਭਰਾ, ਭਾਨੇ ਦੇ ਪਿੰਡ ਦਾ ਸਰਪੰਚ, ਭਾਨੇ ਦੇ ਪਿੰਡ ਦੀ ਪੰਚਾਇਤ, ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ, ਸਾਰਿਆਂ ਦੇ ਉੱਤੇ ਬਾਏ ਨੇਮ ਤਿੰਨ ਸੌ ਸੱਤ ਤੇ ਹੋਰ ਗਿਆਰਾਂ ਧਾਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਧਨੌਲੇ 'ਚ।
ਤਾਂ ਦੋਸਤੋ, ਇੱਥੇ ਲੱਖਾ ਸਿਧਾਣਾ ਭਾਨਾ ਸਿੱਧੂ ਦੇ ਘਰ ਬੈਠੇ ਹਨ ਅਤੇ ਭਾਨਾ ਸਿੱਧੂ ਦੇ ਪਰਿਵਾਰ ਉੱਪਰ ਅਤੇ ਲੱਖਾ ਸਿਧਾਣਾ ਉੱਪਰ ਹੋਏ ਪਰਚੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੂੰ ਲਾਹਨਤਾਂ ਪਾ ਰਹੇ ਹਨ। ਹੋਰ ਉਹਨਾਂ ਨੇ ਕੀ ਗੱਲਬਾਤ ਕੀਤੀ, ਇਹ ਵੇਖਣ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਸਰਕਾਰ ਦਾ ਇਹ ਐਕਸ਼ਨ ਤੁਹਾਡੇ ਅਨੁਸਾਰ ਸਹੀ ਹੈ ਜਾਂ ਗਲਤ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਹਰ ਵੀਡੀਓ ਦੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ, ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ। ਇਹ ਜੇ ਤੂੰ ਨਹੀਂ ਪੜਿਆ ਤਾਂ ਪੜ੍ਹ ਲਈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਹੀ ਦੂਣ ਸਵਾਏ ਹੋਏ। ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦੱਬਣ ਵਾਲੀ ਦਬਣ ਵਾਲੀ ਨਹੀਂ ਹੈ। ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ। ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ। ਤੂੰ ਅੰਨਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਆ ਆ ਕੋਈ ਦਲੀਲ ਆ ਯਾਰ? ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹੈਡਮਾਸਟਰ ਆ।
ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ, ਸਕੂਲ 'ਚ ਪੜ੍ਹਾਉਣ ਗਈ ਆ ਤਿੰਨ ਤਰੀਕ ਨੂੰ, ਇਹਦੀ ਹਾਜ਼ਰੀ ਲੱਗੀ ਹੋਈ ਹੈ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ, ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦਿੱਤਾ। ਇੱਕ ਭੈਣ ਘਰੇ ਉਹ ਤੇ ਵੀ ਪਰਚਾ ਦਿੱਤਾ, ਬਾਪੂ ਘਰੇ ਉਹ ਤੇ ਵੀ ਪਰਚਾ ਦਿੱਤਾ। ਸਾਡੇ ਤੇ ਦੇ ਦਿੰਦਾ, ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣ ਨੂੰ ਸਾਡੇ ਦੇਣ ਦਾ ਕੋਈ ਗੱਲ ਨਹੀਂ, ਪਰ ਯਾਰ ਤੂੰ ਇੱਥੋਂ ਤੱਕ ਆ ਜਾਏਗਾ। ਅਸੀਂ ਸੁਣਦੇ ਰਹੇ ਹਾਂ ਸਾਰਿਆਂ ਨੇ, ਆਪਾਂ ਇਤਿਹਾਸ ਸੁਣਿਆ ਵੀ ਕਿਵੇਂ ਜਕਰੀਆ ਖਾਨ ਵਰਗੇ, ਕਿਵੇਂ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਕਿਵੇਂ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਭੈਣਾਂ ਥਾਣਿਆਂ 'ਚ ਰੋਲੀਆਂ ਸੀ, ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ। ਉਹੀ ਰਾਹ ਤੂੰ ਫੜ ਲਿਆ। ਕਿਹੜੀ ਗੱਲੋਂ ਜਕਰੀਏ ਖਾਨ ਤੇ ਮੱਸੇ ਰੰਗੜ ਦੇ ਬੇਅੰਤੇ ਬੁੱਚੜ ਨਾਲੋਂ ਘੱਟ ਆ ਤੂੰ, ਦੱਸ ਯਾਰ? ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਥ ਧੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ। ਇਸ ਕਰਕੇ ਤੈਨੂੰ ਬਾਨਵੇਂ ਬੰਦੇ ਜਿਤਾ ਕੇ ਭੇਜ- ਭੇਜਿਆ ਪੰਜਾਬ ਦੇ ਲੋਕਾਂ ਨੇ। ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ, ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ, ਇਨਸਾਫ ਲੈਣ ਕੋਈ ਕਿੱਥੇ ਜਾਊਗਾ? ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਬਾਗੀ ਆ।